ਜਿੱਥੇ ਕਿ ਇੱਕ ਲਾਸ਼ ਮਿਲੀ ਹੈ। ਲਾਸ਼ ਵੀ ਕਹਿੰਦੇ ਮਹੀਨਾ ਪੁਰਾਣੀ ਹੈ, ਗਲਦੀ ਰਹੀ ਤੇ ਹੁਣ ਜਦੋਂ ਮੁਸ਼ਕ ਆਇਆ, ਲੋਕਾਂ ਨੂੰ ਪਤਾ ਲੱਗਿਆ ਤੇ ਉੱਥੇ ਪੁਲਿਸ ਪਹੁੰਚੀ। ਕਿਸੇ ਨੇ ਮਾਰ ਕੇ ਸਿੱਟਿਆ ਜਾਂ ਉਹ ਕਿਸੇ ਜ਼ਹਿਰੀਲੀ ਚੀਜ਼ ਨਾਲ ਜਾਂ ਮਰ ਗਿਆ। ਚੰਡੀਗੜ੍ਹ ਦੀ ਸਥਿਤੀ ਦਿਖਾ ਰਿਹਾ, ਚੰਡੀਗੜ੍ਹ ਦੇ ਵਿੱਚ ਮਾਹੌਲ ਕਿਸ ਤਰ੍ਹਾਂ ਦਾ ਜਿਹੜਾ ਕ੍ਰੀਏਟ ਹੁੰਦਾ ਨਜ਼ਰ ਆ ਰਿਹਾ, ਕਿਸ ਤਰ੍ਹਾਂ ਜਿਹੜੀਆਂ ਨੇ ਕਈ ਥਾਵਾਂ ਦੇ ਉੱਤੇ ਇਸ ਤਰ੍ਹਾਂ ਦਾ ਕ੍ਰਾਈਮ ਹੋ ਰਿਹਾ। ਤਰਤਾਲੀ ਦਾ ਬੱਸ ਸਟੈਂਡ ਬਿਲਕੁਲ ਨੇੜੇ ਆ। ਇਸ ਵਕਤ ਬਡੈਲ ਦੇ ਕੋਲ ਮੌਜੂਦ ਹਾਂ, ਜਿੱਥੇ ਕਿ ਇੱਕ ਲਾਸ਼ ਮਿਲੀ ਹੈ। ਲਾਸ਼ ਵੀ ਕਹਿੰਦੇ ਮਹੀਨਾ ਪੁਰਾਣੀ ਹੈ, ਗਲਦੀ ਰਹੀ। ਇਸ ਵਕਤ ਚੰਡੀਗੜ੍ਹ ਪ੍ਰਸ਼ਾਸਨ ਜਿਹੜਾ ਇੱਥੇ ਮੌਜੂਦ ਹੈ। ਇੱਕ ਵਾਰ ਤਸਵੀਰਾਂ ਦਿਖਾਵਾਂਗਾ, ਮੈਂ ਨੀਰਜ ਨੂੰ ਕਹੂੰਗਾ ਕਿ ਇਸ ਪਾਸੇ ਨੂੰ ਤਸਵੀਰਾਂ ਦਿਖਾ ਦੇਵੋ ਕਿ ਚੰਡੀਗੜ੍ਹ ਪ੍ਰਸ਼ਾਸਨ ਕਿਸ ਤਰੀਕੇ ਦੇ ਨਾਲ ਇੱਥੇ ਪਹੁੰਚਿਆ ਹੋਇਆ। ਤਕਰੀਬਨ ਕਹਿੰਦੇ ਮਹੀਨਾ ਡੇਢ ਮਹੀਨਾ ਪੁਰਾਣੀ ਲਾਸ਼ ਹੈ, ਕਿਉਂਕਿ ਲਗਾਤਾਰ ਬਾਰਿਸ਼ਾਂ ਮੀਂਹ ਪੈ ਰਿਹਾ ਹੈ ਤੇ ਮੀਂਹ ਦੇ ਪੈਣ ਦੇ ਕਾਰਨ ਉਹ ਇੱਥੇ ਲਾਸ਼ ਕਿਸੇ ਦੀ ਪਈ ਹੋਈ ਉਹ ਗਲ ਰਹੀ ਸੀਗੀ ਤੇ ਹੁਣ ਜਦੋਂ ਮੁਸ਼ਕ ਆਇਆ, ਲੋਕਾਂ ਨੂੰ ਪਤਾ ਲੱਗਿਆ ਤੇ ਉੱਥੇ ਪੁਲਿਸ ਪਹੁੰਚੀ। ਪੁਲਿਸ ਨੇ ਸਖਤੀ ਆ ਕੇ ਕੀਤੀ ਹੈ, ਆ ਕੇ ਉੱਥੇ ਸਾਰੀਆਂ ਚੀਜ਼ਾਂ ਨੂੰ ਖੰਗਾਲਿਆ ਗਿਆ, ਦੇਖਿਆ ਗਿਆ। ਇਸ ਦੇ ਵਿੱਚ ਤੁਹਾਨੂੰ ਇਹ ਦੱਸ ਦਈਏ, ਇਹ ਲਾਸ਼ ਕਿਹਨੇ ਦੇਖੀ, ਕਿਵੇਂ ਦੇਖੀ। ਇੱਕ ਬੰਦਾ ਜੋ ਕਿ ਇੱਥੇ ਬਾਥਰੂਮ ਕਰਨ ਦੇ ਲਈ ਰੁਕਿਆ ਸੀਗਾ, ਉਹ ਝਾੜੀਆਂ ਦੇ ਵਿੱਚ ਅੱਗੇ ਵੱਲ ਨੂੰ ਵਧਿਆ, ਕਿਉਂਕਿ ਉਹਨੇ ਸੋਚਿਆ ਕਿ ਵੀ ਇੱਥੇ ਤਾਂ ਵੈਸੇ ਮੁਸ਼ਕ ਆਉਂਦਾ ਰਹਿੰਦਾ, ਕਈ ਕਈ ਵਾਰ ਕੋਈ ਮੀਟ ਸਿੱਟ ਦਿੰਦਾ, ਕੋਈ ਅਜਿਹੀਆਂ ਗੰਦੀਆਂ ਚੀਜ਼ਾਂ ਸਿੱਟ ਦਿੰਦਾ ਜਿਹਦੇ ਨਾਲ ਗਲ ਕੇ ਬਦਬੂ ਆਉਣ ਲੱਗ ਜਾਂਦੀ ਹੈ, ਪਰ ਅਜਿਹਾ ਨਹੀਂ ਹੋਇਆ। ਪਰ ਜਦੋਂ ਉਹ ਅੱਗੇ ਗਿਆ, ਉਹਨੇ ਦੇਖਿਆ ਕਿ ਉਹਨੂੰ ਇੱਕ ਬੰਦੇ ਦੀ ਡੈੱਡ ਬੋਡੀ ਨਜ਼ਰ ਆਈ ਜੋ ਗਲੀ ਪਈ ਹੈ, ਕੀੜੇ ਪਏ ਪਏ ਨੇ, ਹੱਡੀਆਂ ਨਜ਼ਰ ਆ ਰਹੀਆਂ ਨੇ। ਇਸ ਵਕਤ ਪ੍ਰਸ਼ਾਸਨ ਜਿਹੜਾ ਉਸ ਨੂੰ ਦੇਖ ਰਿਹਾ। ਫੋਰੈਂਸਿਕ ਲੈਬ ਤੋਂ ਕਈ ਟੀਮਾਂ ਪਹੁੰਚੀਆਂ ਹੋਈਆਂ ਨੇ, ਉਹ ਜਾਂਚ ਕੀਤੀ ਜਾ ਰਹੀ ਹੈ। ਡੀਐਸਪੀ ਜਸਵਿੰਦਰ ਜਿਹੜੇ ਉਹ ਵੀ ਇੱਥੇ ਮੌਜੂਦ ਨੇ, ਉਹ ਸਾਰੀਆਂ ਚੀਜ਼ਾਂ ਨੂੰ ਦੇਖ ਰਹੇ ਨੇ। ਇੱਕ ਵਾਰੀ ਮੈਂ ਤੁਹਾਨੂੰ ਇਹ ਤਸਵੀਰਾਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਜਿਸ ਸ਼ਖਸ ਨੇ ਇਸ ਨੂੰ ਦੇਖਿਆ, ਜੋ ਇੱਥੇ ਵਾਸ਼ਰੂਮ ਜਾਣ ਲੱਗਿਆ ਸੀਗਾ, ਬਾਥਰੂਮ ਜਾਣ ਲੱਗਿਆ ਸੀਗਾ, ਉਹਨੇ ਦੇਖਿਆ ਕਿ ਇੱਥੇ ਕਿਸੇ ਦੀ ਡੈੱਡ ਬੋਡੀ ਪਈ ਹੋਈ ਹੈ ਤੇ ਇੱਥੇ ਆ ਕੇ ਉਹਨੇ ਨਾਲ ਦੀ ਨਾਲ ਪੁਲਿਸ ਨੂੰ ਕਾਲ ਕੀਤੀ। ਪੁਲਿਸ ਪਹੁੰਚੀ, ਐਂਬੂਲੈਂਸ ਪਹੁੰਚੀ, ਚੰਡੀਗੜ੍ਹ ਪ੍ਰਸ਼ਾਸਨ ਦੀ ਟੀਮ ਪਹੁੰਚੀ। ਪਰ ਇਹ ਘਟਨਾਵਾਂ ਵਾਰ-ਵਾਰ ਚੰਡੀਗੜ੍ਹ ਦੇ ਵਿੱਚ ਹੋ ਰਹੀਆਂ ਨੇ, ਸਰਹੱਦਾਂ ਦੇ ਉੱਤੇ ਹੋ ਰਹੀਆਂ ਨੇ। ਇਸ ਤੋਂ ਪਹਿਲਾਂ ਰਾਮ ਦਰਬਾਰ ਦੀ ਗੱਲ ਸੁਣੀਏ, ਉੱਥੇ ਇੱਕ ਅਜਿਹੀ ਘਟਨਾ ਹੋਈ। ਪਰ ਇਹ ਜਿਹੜੀ ਇੱਥੋਂ ਡੈੱਡ ਬੋਡੀ ਮਿਲੀ ਹੈ, ਇਸ ਦਾ ਕਾਰਨ ਕੀ ਹੈ? ਜਾਂ ਕਿਸੇ ਨੇ ਮਾਰ ਕੇ ਸਿੱਟਿਆ ਜਾਂ ਉਹ ਕਿਸੇ ਚੀਜ਼ ਨਾਲ ਇੱਥੇ ਜ਼ਹਿਰੀਲੀ ਚੀਜ਼ ਨਾਲ ਜਾਂ ਮਰ ਗਿਆ। ਬਹੁਤ ਸਾਰੇ ਸਵਾਲ ਨੇ, ਕਿਉਂਕਿ ਇੱਥੇ ਜਿਹੜੀ ਡੈੱਡ ਬੋਡੀ ਮਿਲਣੀ, ਜੰਗਲ ਦੇ ਵਿੱਚ ਮਿਲਣੀ, ਬਹੁਤ ਵੱਡੇ ਸਵਾਲ ਚੁੱਕੇ ਜਾਂਦੇ ਨੇ। ਪ੍ਰਸ਼ਾਸਨ ਜਿਹੜੀ ਹੈ ਲਗਾਤਾਰ ਇੱਥੇ ਮੌਜੂਦ ਹੈ, ਤਾਇਨਾਤ ਹੈ, ਦੇਖ ਰਿਹਾ ਕਿ ਇਸ ਦੇ ਵਿੱਚ ਦੇਖਿਆ ਜਾਵੇ ਬਰੀਕੀ ਦੇ ਵਿੱਚ ਕਿ ਅਸਲ ਦੇ ਵਿੱਚ ਮਸਲਾ ਹੋਇਆ ਕੀ ਹੈ। ਡੀਐਸਪੀ ਜਸਵਿੰਦਰ ਖੜੇ ਹੋਏ ਨੇ, ਉਹ ਦੇਖ ਰਹੇ ਨੇ। ਇਸ ਤੋਂ ਪਹਿਲਾਂ ਮੈਡਮ ਸੀਨੀਅਰ ਅਧਿਕਾਰੀ ਜਿਹੜੇ ਉਹ ਪਹੁੰਚੇ ਹੋਏ ਸੀਗੇ, ਉਹ ਦੇਖ ਰਹੇ ਸੀਗੇ। ਫੋਰੈਂਸਿਕ ਲੈਬ ਤੋਂ ਕਈ ਟੀਮਾਂ ਆਈਆਂ ਹੋਈਆਂ ਸੀਗੀਆਂ, ਕਿਉਂਕਿ ਜਿਹੜੀ ਬਾਡੀ ਹੈ ਇੰਨੀ ਮੁਸ਼ਕ ਆ ਰਿਹਾ, ਬਦਬੂ ਮਾਰ ਰਹੀ ਹੈ, ਉਹਨੂੰ ਮੂਵ ਨਹੀਂ ਕੀਤਾ ਜਾ ਸਕਦਾ।
ਕਿਸੇ ਬੰਦ ਗੱਡੀ ਦੇ ਵਿੱਚ। ਤਾਂ ਉਹਦੀ ਟੈਸਟ ਜਿਹੜੇ ਨੇ, ਡਾਕਟਰ ਇੱਥੇ ਖੜੇ ਹੋਏ ਨੇ, ਡਾਕਟਰ ਦੀਆਂ ਟੀਮਾਂ ਖੜੀਆਂ ਹੋਈਆਂ ਨੇ। ਇੱਕ ਜਿਹੜਾ ਸ਼ਖਸ ਪੀਐਨ ਦੀ ਕਿਤੇ ਜੌਬ ਕਰਦਾ, ਉਹ ਉਹਨੇ ਉਹਨੂੰ ਦੇਖਿਆ, ਉਹਨੇ ਆ ਕੇ ਪੁਲਿਸ ਨੂੰ ਕਾਲ ਕੀਤੀ, then ਉਹ ਪੁਲਿਸ ਜਿਹੜੀ ਹੈ ਇੱਥੇ ਪਹੁੰਚਦੀ ਹੈ, ਤਾਂ ਉਸ ਤੋਂ ਬਾਅਦ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਇਸ ਪਾਸੇ ਨੂੰ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਪੁਲਿਸ ਅਧਿਕਾਰੀਆਂ ਨਾਲ ਅਸੀਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਵੀ ਇਹ ਮਸਲਾ ਕੀ ਹੈ, ਕਿਵੇਂ ਇਹ ਡੈੱਡ ਬੋਡੀ ਮਿਲੀ, ਕਿਵੇਂ ਇਹ ਸਾਰੀਆਂ ਚੀਜ਼ਾਂ ਨੇ, ਕਿਉਂਕਿ ਉਹ ਕਹਿੰਦੇ ਕਿ ਪਾਰਟ ਆਫ ਇਨਵੈਸਟੀਗੇਸ਼ਨ ਹੈ, ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਇਹ ਉਹ ਥਾਂ ਹੈ ਜਿੱਥੇ ਉਹ ਡੈੱਡ ਬੋਡੀ ਪਈ ਹੋਈ ਹੈ, ਪਰ ਪ੍ਰਸ਼ਾਸਨ ਕਹਿੰਦਾ ਨਜ਼ਰ ਆ ਰਿਹਾ ਕਿ ਵੀ ਅਸੀਂ ਅਸੀਂ ਦੇਖ ਰਹੇ ਹਾਂ, ਖੰਗਾਲ ਰਹੇ ਹਾਂ, ਪਤਾ ਕਰ ਰਹੇ ਹਾਂ ਇਸ ਦੇ ਵਿੱਚ ਕੀ ਮਸਲਾ ਹੈ, ਕੀ ਗੱਲ ਹੈ। ਤੇ ਲਗਾਤਾਰ ਇੱਥੇ ਕਿਉਂਕਿ ਇੱਕ ਸਨਸਨੀ ਫੈਲ ਜਾਂਦੀ ਹੈ ਜਦੋਂ ਅਜਿਹੀ ਚੀਜ਼ ਹੁੰਦੀ ਹੈ, ਕਿਉਂਕਿ ਰਾਮ ਦਰਬਾਰ ਦੇ ਵਿੱਚ ਜਦੋਂ ਕਤਲ ਹੋਏ ਨੇ ਉਦੋਂ ਸਨਸਨੀ ਫੈਲ ਗਈ ਸੀਗੀ ਕਿ ਇਸ ਤਰੀਕੇ ਦੇ ਨਾਲ ਲਗਾਤਾਰ ਚੰਡੀਗੜ੍ਹ ਦੇ ਵਿੱਚ ਕ੍ਰਾਈਮ ਹੋ ਰਿਹਾ। ਪਰ ਇਹ ਵੀ ਇੱਕ ਕ੍ਰਾਈਮ ਦੀ ਜਗ੍ਹਾ ਹੈ ਜਿੱਥੇ ਹੁਣ ਤਾਂ ਇਹ ਕ੍ਰਾਈਮ ਕਿਸ ਨੇ ਕੀਤਾ, ਇਹ ਡੈੱਡ ਬਾਡੀ ਜਿਹੜੀ ਇੱਥੇ ਸਿੱਟੀ ਗਈ ਹੈ ਜਾਂ ਕੋਈ ਇਸ ਦੇ ਪਿੱਛੇ ਹੋਰ ਰਾਜ ਨਿਕਲ ਸਕਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਇੱਥੇ ਡੈੱਡ ਬਾਡੀ ਤਕਰੀਬਨ ਡੇਢ ਮਹੀਨਿਆਂ ਤੋਂ ਗਲਦੀ ਨਜ਼ਰ ਆ ਰਹੀ ਹੈ ਜਾਂ ਮਹੀਨੇ ਤੋਂ ਗਲਦੀ ਨਜ਼ਰ ਆ ਰਹੀ ਹੈ, ਕਿਉਂਕਿ ਮੁਸ਼ਕ ਆ ਰਿਹਾ ਬਹੁਤ ਜ਼ਿਆਦਾ। ਤੇ ਡੀਐਸਪੀ ਜਸਵਿੰਦਰ ਜਿਹੜੇ ਨੇ ਉਹ ਜਿਹੜੇ ਅਫਸਰ ਇੱਥੇ ਡਿਊਟੀ ਤੇ ਆਏ ਸੀਗੇ ਉਹਨਾਂ ਨਾਲ ਗੁਫ਼ਤਗੂ ਜਿਹੜੀ ਗੱਲਬਾਤ ਕਰ ਰਹੇ ਨੇ, ਜਿਸ ਤਰੀਕੇ ਦੇ ਨਾਲ ਅਸੀਂ ਸਮਝਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਵੀ ਕਿਵੇਂ ਇਹ ਸਾਰੀਆਂ ਚੀਜ਼ਾਂ ਹੋਈਆਂ ਸੀਗੀਆਂ। ਪਰ ਇੱਥੇ ਲਾਸ਼ ਮਿਲਣਾ ਬਹੁਤ ਵੱਡੇ ਸਵਾਲ ਨੇ। ਇੱਥੋਂ ਥੋੜੀ ਦੂਰ ਦੇ ਉੱਤੇ ਹੀ ਬੜੈਲ ਜਿਹੜੀ ਇੱਕ ਗਊਸ਼ਾਲਾ ਹੈਗੀ ਆ ਪੰਤਾਲੀ, ਥੋੜੀ ਦੂਰੀ ਤੇ ਹੀ ਇੱਕ ਲੇਬਰ ਚੌਂਕ ਹੈ, ਤਾਂ ਉੱਥੋਂ ਹੀ ਕੁਝ ਕਦਮਾਂ ਦੇ ਉੱਤੇ ਇਹ ਲਾਸ਼ ਪਈ ਹੋਈ ਹੈ। ਪਰ ਇਸ ਵੱਲ ਅੱਜ ਨਿਗਾਹ ਪਈ ਇੱਕ ਰਾਹ ਜਾਂਦੇ ਰਾਹਗੀਰ ਦੀ, ਉਹਨੇ ਦੇਖਿਆ, ਉਹਦੇ ਦੇਖਣ ਤੋਂ ਬਾਅਦ ਜਿਹੜਾ ਹੈ ਪੁਲਿਸ ਪਹੁੰਚਦੀ ਹੈ। ਪੁਲਿਸ ਨੇ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ, ਦੱਸਿਆ ਜਾਂਦਾ ਕਿ ਵੀ ਸਾਰੀ ਘਟਨਾ ਜਿਹੜੀ ਹੈ ਇਹ ਰਿਕਾਰਡ ਹੁੰਦੀ ਹੈ। ਇਸ ਪਾਸੇ ਹਜੇ ਵੀ ਕਈ ਅਧਿਕਾਰੀ ਜਿਹੜੇ ਮੌਜੂਦ ਨੇ। ਮੈਂ ਤੁਹਾਨੂੰ ਲਗਾਤਾਰ ਇਹ ਤਸਵੀਰਾਂ ਦਿਖਾ ਰਿਹਾ, ਚੰਡੀਗੜ੍ਹ ਦੀ ਸਥਿਤੀ ਦਿਖਾ ਰਿਹਾ, ਚੰਡੀਗੜ੍ਹ ਦੇ ਵਿੱਚ ਮਾਹੌਲ ਕਿਸ ਤਰ੍ਹਾਂ ਦਾ ਜਿਹੜਾ ਕ੍ਰੀਏਟ ਹੁੰਦਾ ਨਜ਼ਰ ਆ ਰਿਹਾ, ਕਿਸ ਤਰ੍ਹਾਂ ਜਿਹੜੀਆਂ ਨੇ ਕਈ ਥਾਵਾਂ ਦੇ ਉੱਤੇ ਇਸ ਤਰ੍ਹਾਂ ਦਾ ਕ੍ਰਾਈਮ ਹੋ ਰਿਹਾ। ਪਰ ਇਹ ਕ੍ਰਾਈਮ ਨੂੰ ਅੰਜਾਮ ਦਿੱਤਾ ਕਿਹਨੇ ਹੈ, ਇਸ ਪਿੱਛੇ ਕੌਣ ਹੈ, ਇਹ ਸਾਰੇ ਖੰਗਾਲਣ ਦੀ ਕੋਸ਼ਿਸ਼ ਹੋਏਗੀ, ਕਿਉਂਕਿ ਦੇਖਿਆ ਜਾਏਗਾ ਬੰਦਾ ਕੌਣ ਸੀਗਾ, ਕਿੱਥੋਂ ਦਾ ਰਹਿਣ ਵਾਲਾ ਸੀਗਾ, ਇਸ ਦੀ ਡਿਟੇਲ ਜਿਹੜੀ ਹੈ ਉਹ ਲੱਭੀ ਜਾਏਗੀ, ਸਾਰੀਆਂ ਚੀਜ਼ਾਂ ਦੇਖੀਆਂ ਜਾਣਗੀਆਂ। ਤੇ ਤਸਵੀਰਾਂ ਤੁਹਾਨੂੰ ਅਸੀਂ ਬਿਲਕੁਲ ਬੜੈਲ ਦੇ ਕੋਲੋਂ ਪੰਤਾਲੀ ਤੇ ਚੁਆਲੀ ਦੇ ਚੌਂਕ ਦੇ ਕੋਲੋਂ ਤੁਹਾਨੂੰ ਸਾਂਝੇ ਕਰ ਰਹੇ ਹਾਂ। ਤਰਤਾਲੀ ਵੀ ਇੱਥੋਂ ਬਿਲਕੁਲ ਨਜ਼ਦੀਕ ਹੈ, ਤਰਤਾਲੀ ਦਾ ਬੱਸ ਸਟੈਂਡ ਵੀ ਅਸੀਂ ਜੇ ਦੱਸਣ ਦੀ ਕੋਸ਼ਿਸ਼ ਕਰਾਂਗੇ ਬਿਲਕੁਲ ਨੇੜੇ ਹੈ। ਤੇ ਅਸੀਂ ਡੀਐਸਪੀ ਸਾਹਿਬ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਜੋ ਆਪਣਾ ਪੱਖ ਦੇਣਗੇ, ਦੱਸਣ ਦੀ ਕੋਸ਼ਿਸ਼ ਕਰਨਗੇ ਕਿ ਵੀ ਇਹ ਸਾਰਾ ਮਸਲਾ ਕੀ ਸੀਗਾ। ਜੇ ਸਰ ਦੱਸਣ ਦੀ ਕੋਸ਼ਿਸ਼ ਕਰਾਂਗੇ, ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਡੀਐਸਪੀ ਜਸਵਿੰਦਰ ਜੀ ਨੇ। ਸਰ, ਇਹ ਕੀ ਘਟਨਾ ਵਾਪਰੀ ਹੈ, ਜਿਸ ਤਰ੍ਹਾਂ ਦਾ ਮੁਸ਼ਕ ਆ ਰਿਹਾ, ਕੀ ਗੱਲਬਾਤ ਹੋਈ ਹੈ, ਡੈੱਡ ਬੋਡੀ ਕੀ ਦੀ ਹੈ ਜੀ?
ਨਹੀਂ, ਕੋਈ ਪਾਸਰ ਬਾਏ ਇੱਥੇ ਆਪਣਾ ਪਿਸ਼ਾਬ ਕਰਨ ਲਈ ਰੁਕੇ ਸੀਗੇ ਕੋਈ ਪੌਣੇ ਛੇ ਛੇ ਦੇ ਲਾਗੇ।
ਹੂੰ
ਤੇ ਉਹਨਾਂ ਨੂੰ ਥੋੜੀ ਸਮੈਲ ਆਈ ਤਾਂ ਉਹਨਾਂ ਨੇ ਅੱਗੇ ਦੇਖਿਆ ਵੀ ਕਿ ਸਕੈਲਟਨ ਟਾਈਪ ਕੋਈ ਪਿਆ ਉੱਥੇ।
ਜੀ
ਉਹਨਾਂ ਨੇ ਸੋਚਿਆ ਸ਼ਾਇਦ ਕੋਈ ਪੁਤਲਾ ਹੀ ਨਾ ਸੁੱਟਿਆ ਹੋਵੇ, ਜੋ ਉਹਨਾਂ ਨੇ ਪ੍ਰੀਲਿਮਿਨਰੀ ਗੱਲ ਦੱਸੀ ਹੈ।
ਜੀ ਜੀ।
ਤੇ ਅਜੇ ਇਹਦੀ ਕੰਮ ਕਰ ਰਹੇ ਹਾਂ, ਐਫਐਸਐਲ ਟੀਮ ਵਗੈਰਾ ਮੰਗਾਈ ਹੋਈ ਹੈ ਤੇ ਹੈ ਹਿਊਮਨ ਬੋਡੀ ਦਾ, ਮੇਲ ਟਾਈਪ ਦਾ ਹੈਗਾ ਤੇ ਚੀਜ਼ਾਂ ਅਜੇ ਸ਼- ਆਪਾਂ ਪ੍ਰੀਲਿਮਿਨਰੀ ਸਟੇਜ ਤੇ ਹੈ, ਫਰਦਰ ਅਜੇ ਡਿਟੇਲ ਬਾਅਦ ਚੋਂ ਦੱਸੀ ਜਾਏਗੀ।
ਹੂੰ। ਹੂੰ। ਬਿਲਕੁਲ ਸਰ, ਕੋਈ ਸ਼ੱਕ ਵੀ ਹੈ ਕਿ ਕੋਈ ਮਰਡਰ ਕਰਕੇ ਜਾਂ ਕਿਸੇ ਤਰੀਕੇ ਦੇ ਨਾਲ ਇਸ-
ਨਹੀਂ, ਹਜੇ ਕੁਝ ਨਹੀਂ ਕਹਿ ਸਕਦੀ, ਇਹਦੇ ਬਾਰੇ ਕੋਈ ਕਮੈਂਟਸ ਨਹੀਂ ਹੈ। ਇਹ ਆਪਣਾ ਡਾਕਟਰ ਹੀ ਦੱਸਣਗੇ ਉੱਪਰ।
ਹੂੰ।
ਅਗਰ ਕੋਈ ਵੀ ਚੀਜ਼ ਇਹ 'ਚ ਪਾਈ ਜਾਂਦੀ ਹੈ ਜਾਂ ਕੀ ਜਿਹੜੀ ਜਾਂਦੀ ਹੈ, ਉਹ ਆ- ਇਹਨਾਂ ਡਾਕਟਰ ਦੇ ਹੀ ਰਿਪੋਰਟ ਤੇ ਹੈਗਾ।
ਬਿਲਕੁਲ, ਬਹੁਤ ਸ਼ੁਕਰੀਆ। ਡੀਐਸਪੀ ਜਸਵਿੰਦਰ ਸੀਗੇ ਤੇ ਇਹਨਾਂ ਨੇ ਦੱਸਿਆ ਕਿ ਅਸੀਂ ਮੌਕੇ ਤੇ ਪਹੁੰਚੇ ਹਾਂ, ਅਸੀਂ ਜਾਂਚ ਕਰ ਰਹੇ ਹਾਂ। ਤਾਂ ਇੱਕ ਰਾਹਗੀਰ ਆਇਆ ਸੀਗਾ, ਉਹਨੂੰ ਸਕੈਲਟਨ ਨਜ਼ਰ ਆਇਆ, ਇੱਕ ਹੱਡੀ ਪਿੰਜਰ ਕਹਿ ਸਕਦੇ ਹਾਂ, ਉਹ ਨਜ਼ਰ ਆਇਆ ਤਾਂ ਉਹਨੇ ਨਾਲ ਦੀ ਨਾਲ ਪੁਲਿਸ ਨੂੰ ਕਾਲ ਕੀਤੀ। Then police ਇੱਥੇ ਪਹੁੰਚਦੀ ਹੈ ਤਾਂ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਹੁਣ ਲਗਾਤਾਰ ਡਾਕਟਰਸ ਦੀ ਟੀਮ ਨੇ ਜਿਹੜੀਆਂ ਫੋਰੈਂਸਿਕ ਲੈਬ ਤੱਕ ਜਿਹੜੀਆਂ ਸਾਰੀਆਂ ਚੀਜ਼ਾਂ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਣਗੀਆਂ। ਅ, ਇਹ ਦੇਖਣ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਵੀ ਵੀ ਇਹ ਕਿਵੇਂ ਹੋਇਆ, ਕਿਵੇਂ ਇਹਦਾ ਕਤਲ ਹੋਇਆ, ਕੀ ਚੀਜ਼ਾਂ ਹੋਈਆਂ, ਸਾਰੀਆਂ ਜਾਣਨ ਦੀ ਕੋਸ਼ਿਸ਼ ਕੀਤੀ ਜਾਏਗੀ। ਲਗਾਤਾਰ ਤੁਹਾਡੇ ਨਾਲ ਤਸਵੀਰਾਂ ਸਾਂਝੇ ਕਰ ਰਹੇ ਸੀਗੇ, ਕੈਮਰੇ ਤੇ ਸਹਿਯੋਗ ਦੇ ਸੀ ਨੀਰਜ, ਧੰਨਵਾਦ। ਇੱਕ ਲੇਬਰ ਚੌਂਕ ਹੈ ਤਾਂ ਉੱਥੋਂ ਹੀ ਕੁਝ ਕਦਮਾਂ ਦੇ ਉੱਤੇ ਇਹ ਲਾਸ਼ ਪਈ ਹੋਈ ਹੈ, ਪਰ ਇਸ ਵੱਲ ਅੱਜ ਨਿਗਾਹ ਪਈ ਇੱਕ ਰਾਹ ਜਾਂਦੇ ਰਾਹਗੀਰ ਦੀ, ਉਹਨੇ ਦੇਖਿਆ, ਉਹਦੇ ਦੇਖਣ ਤੋਂ ਬਾਅਦ ਜਿਹੜਾ ਹੈ ਪੁਲਿਸ ਪਹੁੰਚਦੀ ਹੈ। ਪੁਲਿਸ ਨੇ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ, ਦੱਸਿਆ ਜਾਂਦਾ ਕਿ ਵੀ ਸਾਰੀ ਘਟਨਾ ਜਿਹੜੀ ਹੈ ਅ, ਇਹ ਰਿਕਾਰਡ ਹੁੰਦੀ ਹੈ। ਇਸ ਪਾਸੇ ਹਜੇ ਵੀ ਕਈ ਅ, ਅਧਿਕਾਰੀ ਜਿਹੜੇ ਮੌਜੂਦ ਨੇ। ਮੈਂ ਤੁਹਾਨੂੰ ਲਗਾਤਾਰ ਇਹ ਤਸਵੀਰਾਂ ਦਿਖਾ ਰਿਹਾ, ਚੰਡੀਗੜ੍ਹ ਦੀ ਸਥਿਤੀ ਦਿਖਾ ਰਿਹਾ, ਚੰਡੀਗੜ੍ਹ ਦੇ ਵਿੱਚ ਮਾਹੌਲ ਕਿਸ ਤਰ੍ਹਾਂ ਦਾ ਜਿਹੜਾ ਕ੍ਰੀਏਟ ਹੁੰਦਾ ਨਜ਼ਰ ਆ ਰਿਹਾ, ਕਿਸ ਤਰ੍ਹਾਂ ਜਿਹੜੀਆਂ ਨੇ ਕਈ ਅ, ਥਾਵਾਂ ਦੇ ਉੱਤੇ ਇਸ ਤਰ੍ਹਾਂ ਦਾ ਕ੍ਰਾਈਮ ਹੋ ਰਿਹਾ। ਪਰ ਇਹ ਕ੍ਰਾਈਮ ਨੂੰ ਅੰਜਾਮ ਦਿੱਤਾ ਕਿਹਨੇ ਹੈ, ਇਸ ਪਿੱਛੇ ਕੌਣ ਹੈ, ਇਹ ਸਾਰੇ ਖੰਗਾਲਣ ਦੀ ਕੋਸ਼ਿਸ਼ ਹੋਏਗੀ, ਕਿਉਂਕਿ ਦੇਖਿਆ ਜਾਏਗਾ ਬੰਦਾ ਕੌਣ ਸੀਗਾ, ਕਿੱਥੋਂ ਦਾ ਰਹਿਣ ਵਾਲਾ ਸੀਗਾ, ਇਸ ਦੀ ਡਿਟੇਲ ਜਿਹੜੀ ਹੈ ਉਹ ਲੱਭੀ ਜਾਏਗੀ, ਸਾਰੀਆਂ ਚੀਜ਼ਾਂ ਦੇਖੀਆਂ ਜਾਣਗੀਆਂ। ਤੇ ਤਸਵੀਰਾਂ ਤੁਹਾਨੂੰ ਅਸੀਂ ਅ, ਬਿਲਕੁਲ ਬਲ- ਬੜੈਲ ਦੇ ਕੋਲੋਂ ਪੰਤਾਲੀ ਤੇ ਚੁਤਾਲੀ ਦੇ ਅ, ਚੌਂਕ ਦੇ ਕੋਲੋਂ ਤੁਹਾਨੂੰ ਸਾਂਝੇ ਕਰ ਰਹੇ ਹਾਂ। ਤਰਤਾਲੀ ਵੀ ਇੱਥੋਂ ਬਿਲਕੁਲ ਨਜ਼ਦੀਕ ਹੈ, ਤਰਤਾਲੀ ਦਾ ਬੱਸ ਸਟੈਂਡ ਵੀ ਅਸੀਂ ਜੇ ਦੱਸਣ ਦੀ ਕੋਸ਼ਿਸ਼ ਕਰਾਂਗੇ ਬਿਲਕੁਲ ਨੇੜੇ ਆ। ਤੇ ਅਸੀਂ ਡੀਐਸਪੀ ਸਾਹਿਬ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਜੋ ਆਪਣਾ ਪੱਖ ਦੇਣਗੇ, ਦੱਸਣ ਦੀ ਕੋਸ਼ਿਸ਼ ਕਰਨਗੇ ਕਿ ਵੀ ਇਹ ਸਾਰਾ ਮਸਲਾ ਕੀ ਸੀਗਾ। ਜੇ ਸਰ ਦੱਸਣ ਦੀ ਕੋਸ਼ਿਸ਼ ਕਰਾਂਗੇ, ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਡੀਐਸਪੀ ਜਸਵਿੰਦਰ ਜੀ ਨੇ। ਅ, ਸਰ, ਇਹ ਕੀ ਅ, ਘਟਨਾ ਵਾਪਰੀ ਹੈ, ਤਕਰੀਬਨ ਜਿਸ ਤਰ੍ਹਾਂ ਦਾ ਮੁਸ਼ਕ ਆ ਰਿਹਾ, ਕੀ ਗੱਲਬਾਤ ਹੋਈ ਹੈ, ਡੈੱਡ ਬੋਡੀ ਕੀ ਦੀ ਹੈ ਜੀ?
ਨਹੀਂ, ਕੋਈ ਪਾਸਰ ਬਾਏ ਇੱਥੇ ਆਪਣਾ ਪਿਸ਼ਾਬ ਕਰਨ ਲਈ ਰੁਕੇ ਸੀਗੇ ਕੋਈ ਪੌਣੇ ਛੇ ਛੇ ਦੇ ਲਾਗੇ ਤੇ ਉਹਨਾਂ ਨੂੰ ਥੋੜੀ ਸਮੈਲ ਆਈ ਤਾਂ ਉਹਨਾਂ ਨੇ ਅੱਗੇ ਦੇਖਿਆ ਵੀ ਕਿ ਸਕੈਲਟਨ ਟਾਈਪ ਕੋਈ ਪਿਆ ਉੱਥੇ।
ਹੂੰ। ਜੀ
ਉਹਨਾਂ ਨੇ ਸੋਚਿਆ ਸ਼ਾਇਦ ਕੋਈ ਪੁਤਲਾ ਹੀ ਨਾ ਸ- ਸੁੱਟਿਆ ਹੋਵੇ, ਜੋ ਉਹਨਾਂ ਨੇ ਪ੍ਰੀਲਿਮਿਨਰੀ ਗੱਲ ਦੱਸੀ ਹੈ।
ਜੀ।
ਤੇ ਅਜੇ ਇਹਦੀ ਅਹ, ਕੰਮ ਕਰ ਰਹੇ ਹਾਂ, ਐਫਐਸਐਲ ਟੀਮ ਵਗੈਰਾ ਮੰਗਾਈ ਹੋਈ ਹੈ ਤੇ ਹੈ ਹਿਊਮਨ ਬੋਡੀ ਦਾ, ਮੇਲ ਟਾਈਪ ਦਾ ਹੈਗਾ ਤੇ ਚੀਜ਼ਾਂ ਅਜੇ ਸ਼- ਆਪਾਂ ਪ੍ਰੀਲਿਮਿਨਰੀ ਸਟੇਜ ਤੇ ਹੈ, ਫਰਦਰ ਅਜੇ ਡਿਟੇਲ ਬਾਅਦ ਚੋਂ ਦੱਸੀ ਜਾਏਗੀ।
ਹੂੰ। ਹੂੰ। ਬਿਲਕੁਲ ਸਰ, ਕੋਈ ਸ਼ੱਕ ਵੀ ਹੈ ਕਿ ਕੋਈ ਮਰਡਰ ਕਰਕੇ ਜਾਂ ਕਿਸੇ ਤਰੀਕੇ ਦੇ ਨਾਲ ਇਸ-
ਨਹੀਂ, ਹਜੇ ਕੁਝ ਨਹੀਂ ਕਹਿ ਸਕਦੀ, ਇਹਦੇ ਬਾਰੇ ਕੋਈ ਕਮੈਂਟਸ ਨਹੀਂ ਹੈ। ਇਹ ਆਪਣਾ ਡਾਕਟਰ ਹੀ ਦੱਸਣਗੇ ਉੱਪਰ।
ਅਗਰ ਕੋਈ ਵੀ ਚੀਜ਼ ਇਹ 'ਚ ਪਾਈ ਜਾਂਦੀ ਹੈ ਜਾਂ ਕਈ ਜਿਹੜੀ ਜਾਂਦੀ ਹੈ, ਉਹ ਆ- ਇਹਨਾਂ ਡਾਕਟਰ ਦੇ ਹੀ ਰਿਪੋਰਟ ਤੇ ਹੈਗਾ।
ਬਿਲਕੁਲ, ਬਹੁਤ ਸ਼ੁਕਰੀਆ। ਡੀਐਸਪੀ ਜਸਵਿੰਦਰ ਸੀਗੇ ਤੇ ਇਹਨਾਂ ਨੇ ਦੱਸਿਆ ਕਿ ਅਸੀਂ ਮੌਕੇ ਤੇ ਪਹੁੰਚੇ ਹਾਂ, ਅਸੀਂ ਜਾਂਚ ਕਰ ਰਹੇ ਹਾਂ। ਤਾਂ ਇੱਕ ਰਾਹਗੀਰ ਆਇਆ ਸੀਗਾ, ਉਹਨੂੰ ਸਕੈਲਟਨ ਨਜ਼ਰ ਆਇਆ, ਇੱਕ ਹੱਡੀ ਪਿੰਜਰ ਕਹਿ ਸਕਦੇ ਹਾਂ, ਉਹ ਨਜ਼ਰ ਆਇਆ ਤਾਂ ਉਹਨੇ ਨਾਲ ਦੀ ਨਾਲ ਪੁਲਿਸ ਨੂੰ ਕਾਲ ਕੀਤੀ। Then police ਇੱਥੇ ਪਹੁੰਚਦੀ ਹੈ ਤਾਂ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਹੁਣ ਲਗਾਤਾਰ ਡਾਕਟਰਸ ਦੀ ਟੀਮ ਨੇ ਜਿਹੜੀਆਂ ਫੋਰੈਂਸਿਕ ਲੈਬ ਤੱਕ ਜਿਹੜੀਆਂ ਸਾਰੀਆਂ ਚੀਜ਼ਾਂ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਣਗੀਆਂ, ਅ, ਇਹ ਦੇਖਣ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਵੀ ਵੀ ਇਹ ਕਿਵੇਂ ਹੋਇਆ, ਕਿਵੇਂ ਇਹਦਾ ਕਤਲ ਹੋਇਆ, ਕੀ ਚੀਜ਼ਾਂ ਹੋਈਆਂ, ਸਾਰੀਆਂ ਜਾਣਨ ਦੀ ਕੋਸ਼ਿਸ਼ ਕੀਤੀ ਜਾਏਗੀ। ਲਗਾਤਾਰ ਤੁਹਾਡੇ ਨਾਲ ਤਸਵੀਰਾਂ ਸਾਂਝੇ ਕਰ ਰਹੇ ਸੀਗੇ, ਕੈਮਰੇ ਤੇ ਸਹਿਯੋਗ ਦੇ ਸੀ ਨੀਰਜ। ਧੰਨਵਾਦ।